ਸ਼ੰਭੂ ਬੈਰੀਅਰ ਤੇ ਇਸ ਵੇਲੇ ਮੌਜੂਦ ਆ। ਮੇਰੇ ਹੱਥ ਦੇ ਵਿੱਚ ਅਥਰੂ ਗੈਸ ਦਾ ਇਹ ਗੋਲਾ ਜਿਹੜਾ ਥੋੜੇ ਸਮੇਂ ਪਹਿਲਾਂ ਹੀ ਚੱਲ ਕੇ ਹਟਿਆ।
ਮਤਲਬ ਇਹਨਾਂ ਦਾ ਇਹ ਵੀ ਨਹੀਂ ਪਤਾ ਵੀ ਇਹ ਕਦੋਂ ਦੇ ਪਏ ਆ। ਚਲੋ ਇਹਨਾਂ ਨੂੰ ਯੂਜ਼ ਕਰਨ ਦਾ ਮੌਕਾ ਮਿਲ ਗਿਆ।
ਕਾ ਚੱਲਿਆ ਕਹਾ ਜਿਹੜੀ ਡੇਟ ਆ ਵੀ ਕਦੋਂ ਤੱਕ ਯੂਜ਼ ਐਕਸਪਾਇਰ ਹੋਈ ਆ, ਤਾਂ ਉਹ ਡੇਟ ਵੀ ਫਾੜੀ ਹੋਈ ਆ ਬਾਈ।
ਹੁਣ ਤਾਂ ਮੈਨੂੰ ਇਹ ਵੀ ਲੱਗ ਰਿਹਾ ਜਿਹੜਾ ਇਹਨਾਂ ਦਾ ਪਾਣੀ ਦਾ ਕਲਰ ਹੈ ਵੀ ਇਹ 'ਚ ਵੀ ਕੋਈ ਖੁਜਲੀ ਵਾਲਾ ਇਦਾਂ ਦਾ ਕੋਈ ਕੈਮੀਕਲ ਨਾ ਪਾਇਆ ਹੋਵੇ।
ਬਿਲਕੁਲ ਇਹ ਨਵੀਂ ਚੀਜ਼ ਦੇਖਣ ਨੂੰ ਮਿਲੀ ਕਿ ਜਿਹੜਾ ਵਾਟਰ ਕੈਨਨ ਚੋਂ ਪਾਣੀ ਨਿਕਲ ਰਿਹਾ ਉਹ ਗੁਲਾਬੀ ਰੰਗ ਦਾ ਹੈ, ਜਿਵੇਂ ਕੋਈ ਕੈਮੀਕਲ ਘੋਲਿਆ ਹੋਵੇ, ਜਿਵੇਂ ਪ੍ਰੈਕਟਿਸ ਕਰ ਰਹੀ ਹੁੰਦੀ ਕਿਸੇ ਜੰਗ ਤੋਂ ਪਹਿਲਾਂ, ਇਹੋ ਜਿਹਾ ਮਾਹੌਲ ਬਣਾਇਆ ਹੋਇਆ ਹੈ। ਬਾਰਡਰ ਵਾਲਾ ਮਾਹੌਲ, ਜਿਵੇਂ ਕਿ ਦੋ ਮੁਲਕਾਂ ਦੇ ਵਿਚਾਲੇ ਬਾਰਡਰ ਹੋਵੇ, ਇਹੋ ਜਿਹਾ ਮਾਹੌਲ ਬਣਿਆ ਹੋਇਆ।
ਇਹ ਤਾਂ ਡਰਾ ਰਹੇ ਹੈ, ਪਰ ਸਾਡੇ ਲੋਕ ਇੰਜੋਏ ਕਰ ਰਹੇ ਹੈ, ਕਿਉਂਕਿ ਅਸਲੀ ਤਾਂ ਪ੍ਰੈਕਟਿਸ ਤਾਂ ਅਸੀਂ ਕਰ ਰਹੇ ਹਾਂ ਇਹਨਾਂ ਨੂੰ ਝੱਲਣ ਦੀ, ਇਹ ਡਰਾ ਰਹੇ ਹੈ ਕਿਉਂਕਿ ਕੀ ਹੋਏਗਾ ਵੱਧ ਤੋਂ ਵੱਧ। ਦੇਖੋ, ਗੋਲੀ ਚਲਾ ਲੈਣਗੇ, ਸੱਚ ਵਾਸਤੇ ਲੜਨ ਵਾਲੇ ਮਰਿਆ ਵੀ ਕਰਦੇ ਆ ਜੀ। ਇਹ ਇਹਦੇ ਨਾਲ ਕੀ ਹੋਏਗਾ? ਜਿਹੜੇ ਇਹਨਾਂ ਨੇ ਬੈਰੀਕੇਡ ਲਾਏ ਹੈ, ਇਹਦੇ ਨਾਲ ਲੋਕੀ ਰੁਕਣ ਨਹੀਂ ਲੱਗੇ। ਪੰਜਾਬ ਹੈ ਇਹ, ਤੇ ਪੰਜਾਬ ਕਦੇ ਨਾ ਦਬਿਆ ਨਾ ਦਬੇਗਾ।
ਸ਼ੰਭੂ ਬੈਰੀਅਰ ਤੇ ਇਸ ਵੇਲੇ ਮੌਜੂਦ ਆ। ਮੇਰੇ ਹੱਥ ਦੇ ਵਿੱਚ ਅਥਰੂ ਗੈਸ ਦਾ ਇਹ ਗੋਲਾ ਜਿਹੜਾ ਥੋੜੇ ਸਮੇਂ ਪਹਿਲਾਂ ਹੀ ਚੱਲ ਕੇ ਹਟਿਆ। ਵੀਰੇ, ਤੁਸੀਂ ਤਿਆਰੀਆਂ ਇੱਕ ਵਾਰੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਗਈ ਹੈ। ਬਾਈ ਹੋਰੀ ਸਾਰੇ ਇੱਥੇ ਮੌਜੂਦ ਨੇ, ਪੰਜਾਬ ਤੋਂ ਟਰਾਲੀਆਂ ਵੀ ਤੁਰ ਚੁੱਕੀਆਂ। ਵੀਰੇ, ਅੱਖਾਂ ਬਹੁਤ ਲਾਲ ਕੀਤੀਆਂ ਹੋਈਆਂ, ਕੀ ਹੋਇਆ?
ये तो बाई इसी गोले गल हुई है और ਸਾਹਮਣੇ ਖੜੇ ਤੇ ਅੱਗਾ ਪਹਿਲਾਂ ਨੇ ਅਨਾਉਂਸਮੈਂਟ ਸੀ ਕਰੀ ਵੀ ਪਰਾਂ ਹੋ ਜਾਓ, ਫੇ ਇਤਨਾ ਪਰਾਂ ਹੁੰਦੇ ਰਹੇ, ਇਤਨੀ ਦੇਰ ਮੈਂ ਤਾਂ ਗੋਲਾ ਹੀ ਚਲਾ ਦੀ ਇਹਨੇ। ਹਾਂ।
ਸੋ ਇਹ ਜਿਵੇਂ ਪ੍ਰੈਕਟਿਸ ਕਰ ਰਹੀ ਹੁੰਦੀ ਕਿਸੇ ਜੰਗ ਤੋਂ ਪਹਿਲਾਂ, ਇਹੋ ਜਿਹਾ ਮਾਹੌਲ ਬਣਾਇਆ ਹੋਇਆ ਹੈ। ਬਾਰਡਰ ਵਾਲਾ ਮਾਹੌਲ, ਜਿਵੇਂ ਕਿ ਦੋ ਮੁਲਕਾਂ ਦੇ ਵਿਚਾਲੇ ਬਾਰਡਰ ਹੋਵੇ, ਇਹੋ ਜਿਹਾ ਮਾਹੌਲ ਬਣਿਆ ਹੋਇਆ। ਤੇ ਜੇ ਲੋਕ ਦੇਖਣ ਆ ਰਹੇ ਨੇ, ਹਾਲੇ ਤੱਕ ਕਿਸਾਨਾਂ ਦੀ ਟਰਾਲੀਆਂ ਤਾਂ ਨਹੀਂ ਪਹੁੰਚੀਆਂ, ਪਰ ਲੋਕ ਦੇਖਣ ਆਏ, ਦੇਖਣ ਆਏ ਲੋਕਾਂ ਉੱਤੇ ਵੀ ਅਥਰੂ ਗੈਸ ਸਿੱਟਿਆ ਜਾ ਰਿਹਾ। ਵੀਰੇ ਸਤਿ ਸ਼੍ਰੀ ਅਕਾਲ, ਕਿਵੇਂ ਦੇਖਦੇ ਹੋ ਸਾਰਾ ਕੁਝ? ਕਿਉਂਕਿ ਅੰਦੋਲਨ ਏਕਤਾ ਫਤਿਹ ਕੀਤਾ ਸੀ, ਜਿਨ੍ਹਾਂ ਸ਼ਰਤਾਂ ਤੇ ਹੋਇਆ ਸੀਗਾ ਉਹ ਸ਼ਰਤਾਂ ਉੱਥੇ ਹੀ ਖੜੀਆਂ ਨੇ ਹਜੇ।
ਜੀ। ਦੇਖੋ, ਜਦੋਂ ਇਹਦੇ ਨੇਤਾ ਲੋਕਾਂ ਦੇ, ਲੀਡਰਾਂ ਦੇ, ਆਪਣੀ ਸਰਕਾਰਾਂ ਦੇ, ਇਹਨਾਂ ਦੇ ਇਰਾਦੇ ਖਰਾਬ ਹੋਣ ਨਾ, ਫਿਰ ਇਦਾਂ ਦਾ ਹੀ ਕੰਮ ਹੁੰਦਾ। ਤੇ ਜਿਵੇਂ ਸਰਕਾਰਾਂ ਸੋਚ ਰਹੀਆਂ ਵੀ ਅਸੀਂ ਬਾਰਡਰ ਬਣਾ ਕੇ ਇਦਾਂ, ਦੇਖੋ ਆਵਾਜ਼ ਨਹੀਂ ਦਬਿਆ ਕਰਦੀ। ਤੇ ਇਹ ਇਹਦੇ ਨਾਲ ਕੀ ਹੋਏਗਾ? ਜਿਹੜੇ ਇਹਨਾਂ ਨੇ ਬੈਰੀਕੇਡ ਲਾਏ ਹੈ, ਇਹਦੇ ਨਾਲ ਲੋਕੀ ਰੁਕਣ ਨਹੀਂ ਲੱਗੇ। ਪੰਜਾਬ ਹੈ ਇਹ, ਤੇ ਪੰਜਾਬ ਕਦੇ ਨਾ ਦਬਿਆ ਨਾ ਦਬੇਗਾ। ਇਦਾਂ ਦਾ ਇਹਨਾਂ ਚਲਾ ਲੈਣ ਇਹ ਅੱਥਰੂ ਦੇ ਗੋਲੇ, ਪਿੱਛੇ ਵੀ ਚਲਾਏ, ਹੁਣ ਵੀ ਚਲਾ ਲੈਣ। ਤੁਸੀਂ ਇੱਕ ਚੀਜ਼ ਹੋਰ ਨੋਟ ਕਰ ਲਿਓ, ਸ਼ਾਇਦ ਇਹਦੇ ਤਾਂ ਡੇਟ ਨਹੀਂ ਹੈਗੀ, ਇਹਨਾਂ ਦੇ ਤਾਂ ਐਕਸਪਾਇਰ ਹੁੰਦੇ ਆ ਇਹ। ਡੇਟ ਦੇਖਿਓ ਦੋ ਹਜ਼ਾਰ ਉੱਨੀ ਦਾ ਕੀ ਲਿਖਿਆ ਹੋਇਆ ਹੈ ਥੱਲੇ, ਉਹ ਡੇਟ ਮਤਲਬ ਹੋ ਗਈ ਹੈ ਨਾ।
ਹੂੰ ਹੂੰ ਹੂੰ
ਮਤਲਬ ਇਹਨਾਂ ਦਾ ਇਹ ਵੀ ਨਹੀਂ ਪਤਾ ਵੀ ਇਹ ਕਦੋਂ ਦੇ ਪਏ ਆ। ਚਲੋ ਇਹਨਾਂ ਨੂੰ ਯੂਜ਼ ਕਰਨ ਦਾ ਮੌਕਾ ਮਿਲ ਗਿਆ।
ਕਾ ਚੱਲਿਆ ਕਹਾ ਜਿਹੜੀ ਡੇਟ ਆ ਵੀ ਕਦੋਂ ਤੱਕ ਯੂਜ਼ ਐਕਸਪਾਇਰ ਹੋਈ ਆ, ਤਾਂ ਉਹ ਡੇਟ ਵੀ ਫਾੜੀ ਹੋਈ ਆ। ਬਾਈ ਕਿਵੇਂ, ਕਿਉਂਕਿ ਬੜਾ ਜਸ਼ਨ ਸੀਗਾ ਕਿਉਂਕਿ ਮੋਦੀ ਸਾਹਿਬ ਨੇ ਕਿਹਾ ਸੀ ਮੈਂ ਭਰੇ ਮਨ ਦੇ ਨਾਲ ਇਹ ਵਾਪਸ ਲੈ ਰਿਹਾਗਾ ਕਾਨੂੰਨ, ਤੇ ਕਿਸਾਨਾਂ ਦੀ ਆਮਦਨ ਦੋ ਹਜ਼ਾਰ ਬਾਈ ਤੱਕ ਦੁੱਗਣੀ, ਦੋ ਹਜ਼ਾਰ ਉੱਨੀ ਦੇ ਵਿੱਚ ਇਹ ਵੀ ਵਾਅਦਾ ਕੀਤਾ ਸੀਗਾ। ਇਹ ਇਹ ਤਿਆਰੀਆਂ ਤੁਹਾਨੂੰ ਲੱਗਦਾ ਕਿ ਆਪਣੇ ਮੁਲਕ ਦੇ ਵਿੱਚ ਆਪਣੇ ਲੋਕਾਂ ਦੇ ਲਈ ਹੀ ਇਦਾਂ ਦੀਆਂ ਹੋ ਜਾਣ?
ਸਾਨੂੰ ਤਾਂ ਹੁਣ ਇਹ ਲੱਗਣ ਲੱਗ ਗਿਆ ਜੀ ਆਪਣਾ ਪੰਜਾਬ ਹੀ ਅਲੱਗ ਮੁਲਕ ਹੈ। ਜਿਹੜੇ ਹਿਸਾਬ ਨਾਲ ਇਹ ਬਾਰਡਰ ਖਿੱਚ ਰਹੇ ਹੈ, ਇਹ ਆਪਾਂ ਨੂੰ ਬੈਰੀਗੇਟ ਨਹੀਂ, ਹੁਣ ਇਹਨਾਂ ਨੂੰ ਆਪਾਂ ਨੂੰ ਬਾਰਡਰ ਕਹਿ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੇ ਆਪਣਾ ਪੰਜਾਬ ਇੱਕ ਅੱਡ ਹੀ ਕਰਤਾ। ਦੇਖੋ ਤੁਸੀਂ ਵੀ ਜਾ ਕੇ, ਜਾਂ ਤਾਂ ਦੇਖੋ ਤੁਸੀਂ ਤਾਂ ਪੱਤਰਕਾਰ ਹੋ ਤੇ ਤੁਸੀਂ ਆਜ਼ਾਦ ਵੀ ਹੋ, ਹਨਾ? ਸਾਡੇ 'ਚ ਤਾਂ ਕਮੀਆਂ ਹੋ ਸਕਦੀਆਂ ਜਾਂ ਸਰਕਾਰ ਨੂੰ ਦਿਖ ਰਹੀਆਂ, ਜਦ ਇਹ ਤੁਹਾਨੂੰ ਨਹੀਂ, ਤੁਹਾਨੂੰ ਇਹ ਇਹ ਨਹੀਂ ਟੱਪਣ ਦਿੰਦੇ ਇਹ। ਤੇ ਹੋ ਸਕਦਾ ਤੁਹਾਡੇ ਤੇ ਗੋਲੇ ਚੱਲਣ ਤੇ ਪਾਣੀ ਦੀ ਬੁਛਾਰ ਵੀ ਹੋਵੇ। ਹੁਣ ਤਾਂ ਮੈਨੂੰ ਇਹ ਵੀ ਲੱਗ ਰਿਹਾ ਜਿਹੜਾ ਇਹਨਾਂ ਦਾ ਪਾਣੀ ਦਾ ਕਲਰ ਹੈ ਵੀ ਇਹ 'ਚ ਵੀ ਕੋਈ ਖੁਜਲੀ ਵਾਲਾ ਇਦਾਂ ਦਾ ਕੋਈ ਕੈਮੀਕਲ ਨਾ ਪਾਇਆ ਹੋਵੇ।
ਬਿਲਕੁਲ, ਇਹ ਨਵੀਂ ਚੀਜ਼ ਦੇਖਣ ਨੂੰ ਮਿਲੀ ਕਿ ਜਿਹੜਾ ਵਾਟਰ ਕੈਨਨ ਚੋਂ ਪਾਣੀ ਨਿਕਲ ਰਿਹਾ ਉਹ ਗੁਲਾਬੀ ਰੰਗ ਦਾ ਹੈ, ਜਿਵੇਂ ਕੋਈ ਕੈਮੀਕਲ ਘੋਲਿਆ ਹੋਵੇ। ਤੁਸੀਂ ਦੇਖਿਆ ਵੀਰੇ ਚੱਲਦਾ ਉਰੇ?
ਹਾਂਜੀ ਹਾਂਜੀ, ਅਸੀਂ ਦੇਖਿਆ ਹੈ ਜੀ, ਐਲਰਜੀ ਵਾਲਾ ਪਾਣੀ ਪਾਇਆ ਹੋਇਆ। ਅੱਖਾਂ ਤੇ ਦੇਖੋ ਲਾਲ ਹੋ ਹੋਈਆਂ ਪਈਆਂ ਨੇ ਅੱਖਾਂ। ਹਾਂਜੀ, ਇਹ।
ਇਹ ਜਿਹੜਾ ਇੱਕ ਦਿਨ ਪਹਿਲਾਂ ਹੀ ਸਾਰਾ ਕੁਝ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਇਹ ਸਾਰੇ ਚੀਜ਼ਾਂ ਦਿਖਾਈਆਂ ਜਾ ਰਹੀਆਂ, ਤੁਹਾਨੂੰ ਕੀ ਲੱਗਦਾ ਕਿ ਇਹ ਇਹ ਪ੍ਰੈਕਟਿਸ ਕਰ ਰਹੇ ਨੇ ਜਾਂ ਡਰਾ ਰਹੇ ਨੇ ਜਿਹੜੇ ਲੋਕ ਉਰੇ ਪਹੁੰਚ ਰਹੇ?
ਇਹ ਤਾਂ ਡਰਾ ਰਹੇ ਹੈ, ਪਰ ਸਾਡੇ ਲੋਕ ਇੰਜੋਏ ਕਰ ਰਹੇ ਹੈ, ਕਿਉਂਕਿ ਅਸਲੀ ਤਾਂ ਪ੍ਰੈਕਟਿਸ ਤਾਂ ਅਸੀਂ ਕਰ ਰਹੇ ਹਾਂ ਇਹਨਾਂ ਨੂੰ ਝੱਲਣ ਦੀ, ਇਹ ਡਰਾ ਰਹੇ ਹੈ। ਕਿਉਂਕਿ ਕੀ ਹੋਏਗਾ ਵੱਧ ਤੋਂ ਵੱਧ? ਦੇਖੋ ਗੋਲੀ ਚਲਾ ਲੈਣਗੇ, ਸੱਚ ਵਾਸਤੇ ਲੜਨ ਵਾਲੇ ਮਰਿਆ ਵੀ ਕਰਦੇ ਆ ਜੀ, ਤੇ ਸਾਰਾ ਕੁਝ ਹੁੰਦਾ ਨਾਲ। ਇਹ ਇਦਾਂ ਦਾ ਕੁਝ ਨਹੀਂ ਹੋਣ ਲੱਗਿਆ ਵੀ ਜੇ ਕਵੇਂ ਇਦਾਂ ਪਿੱਛੇ ਨਾ ਪੰਜਾਬ ਮੁੜਿਆ ਨਾ ਮੁੜੇਗਾ।
ਇੱਕ ਲੋਕਤੰਤਰ ਦੇ ਵਿੱਚ ਜੇ ਲੋਕ ਆਪਦੇ ਹੱਕ ਮੰਗਣ ਜਾ ਰਹੇ ਨੇ ਤੇ ਇਹੋ ਜਿਹੀਆਂ ਤਿਆਰੀਆਂ, ਇਹ ਲੋਕਤੰਤਰ ਦੀ ਤਸਵੀਰ ਕੀ ਹੋ, ਤੁਸੀਂ ਮੰਨਦੇ ਹੋ ਵੀ ਇਹ ਲੋਕਤੰਤਰ ਦੀ ਤਸਵੀਰ ਹੈ?
ਜੇ ਤਾਂ ਇਹ ਕੋਈ ਵੀ ਉਰੇ ਕਹਿ ਦੇਵੇ ਲੋਕਤੰਤਰ 'ਚ ਇਦਾਂ ਦਾ ਕੰਮ ਹੁੰਦਾ ਜਾਂ ਕਦੇ ਹੋਇਆ, ਫਿਰ ਤਾਂ ਠੀਕ ਹੈ, ਇਹ ਲੋਕਤੰਤਰ ਹੈ। ਇਹ ਲੋਕਤੰਤਰ ਨਹੀਂ ਜੀ, ਇਹ ਤਾਂ ਲੋਕਾਂ ਨਾਲ ਸ਼ੜਯੰਤਰ ਹੈ ਜੀ।
ਇਹ ਸ਼ੜਯੰਤਰ ਆ ਬਿਲਕੁਲ ਬਾਈ। ਇਹ ਕਾਫੀ ਗਰਮ ਹੈ ਇਸ ਟਾਈਮ, ਇਹਦਾ ਟੈਂਪਰੇਚਰ ਕਾਫੀ ਜ਼ਿਆਦਾ ਹੋਇਆ ਨਾ, ਹੁਣ ਚੱਲ ਕੇ ਹਟਿਆ ਲੱਗਦਾ।
ਹਾਂਜੀ ਹਾਂਜੀ, ਹੁਣੇ ਚੱਲਿਆ ਜੀ ਥੋੜ੍ਹੀ ਦੇਰ ਪਹਿਲਾਂ। ਇਹ ਅੱਖਾਂ 'ਤੇ ਬਹੁਤ ਲੜਦਾ, ਇੱਥੇ ਬਹੁਤ ਖਾਜ ਕਰ ਦਿੰਦਾ ਪਿੰਡੇ 'ਤੇ। ਪਿਛਲੇ ਵਾਰ ਵੀ ਚਲਾਏ ਸੀਗੇ, ਪਾਣੀ ਨਾਲ ਪਾਣੀ ਨਾਲ ਬੋਰੀ ਨਾਲ ਦੱਬ ਲਓ ਇਹਨੂੰ, ਕੁਛ ਨਹੀਂ ਹੁੰਦਾ। ਪਿਛਲੇ ਵਾਰ ਵੀ ਬਹੁਤ ਗੇਰੇ ਇਹਨਾਂ ਨੇ, ਫੇਰ ਕਿਹੜੇ ਰੁਕ ਗਏ।
ਬਿਲਕੁਲ, ਇੱਕ ਵਾਰ ਇਹ ਵੀ ਤਸਵੀਰਾਂ ਦਿਖਾਓ ਕਿ ਆਹ ਤਸਵੀਰਾਂ ਨੇ, ਬੈਰੀਕੇਡਿੰਗ ਦੇਖੋ ਤੁਸੀਂ ਕਿ ਘੱਗਰ ਦਰਿਆ ਦੇ ਦੋਵੇਂ ਪਾਸੇ ਇੱਕ ਲੰਮੀ ਸ਼ੀਟ ਬਣਾ ਦਿੱਤੀ ਗਈ ਕਿ ਕਿਉਂਕਿ ਪਿਛਲੀ ਵਾਰ ਆਪਾਂ ਤਸਵੀਰਾਂ ਦੇਖੀਆਂ ਸੀਗੀਆਂ ਕਿ ਇਹਨਾਂ ਪੱਥਰਾਂ ਨੂੰ ਕਿਸਾਨਾਂ ਨੇ ਦਰਿਆ ਦੇ ਵਿੱਚ ਰੋੜਤਾ ਸੀ, ਤਾਂ ਐਡੀ ਲੰਮੀ ਕੰਧ ਬਣਾ ਦਿੱਤੀ ਕਿ ਪੱਥਰ ਉਹ ਰੋੜਨ ਦੀ ਹਾਲਤ ਵਿੱਚ ਵੀ ਨਾ ਹੋਣ। ਮੋਹਰੇ ਬਹੁਤ ਜ਼ਿਆਦਾ ਪੁਲਿਸ ਹੈ, ਬਹੁਤ ਜ਼ਿਆਦਾ ਸੁਰੱਖਿਆ ਬਲ ਹੈ। ਸੋ ਲੋਕਾਂ ਦੀ ਗੱਲਬਾਤ ਆਪਾਂ ਕੀਤੀ, ਇਹ ਹਾਲਾਤ ਹੈ।
ਅੱਥਰੂ ਗੈਸ ਦੇ ਗੋਲੇ ਇੱਕ ਦਿਨ ਪਹਿਲਾਂ ਹੀ ਸੁੱਟੇ ਜਾ ਰਹੇ ਨੇ। ਇਹਦਾ ਮਨਸੂਬਾ ਕੀ ਹੈ? ਕੀ ਇਹ ਕੋਈ ਪ੍ਰੈਕਟਿਸ ਕੀਤੀ ਜਾ ਰਹੀ ਹੈ ਜਾਂ ਜਿਹੜੇ ਲੋਕ ਇੱਥੇ ਇਕੱਠੇ ਹੋ ਰਹੇ ਨੇ ਇੱਕ ਦਿਨ ਪਹਿਲਾਂ ਉਹਨਾਂ ਨੂੰ ਡਰਾਉਣ ਦੇ ਲਈ ਕੋਈ ਰਣਨੀਤੀ ਹੈ? ਲੈ ਦੇ ਕੇ ਦਿਲ ਨਿਰਾਸ਼ ਹੁੰਦਾ ਹੈ, ਕਿਉਂਕਿ ਜੋ ਪ੍ਰਧਾਨ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਕਾਨੂੰਨ ਵਾਪਸ ਲੈ ਕੇ ਐਮਐਸਪੀ ਬਾਰੇ, ਹੋਰ ਚੀਜ਼ਾਂ ਬਾਰੇ, ਉਹ ਵਾਅਦੇ ਹਜੇ ਤੱਕ ਨਹੀਂ ਪੂਰੇ ਹੋਏ। ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਜੋ ਹਾਲਾਤ ਕਿਸਾਨੀ ਦੇ ਲਈ ਬਣਾ ਦਿੱਤੇ ਗਏ ਉਹ ਸੁਖਾਵੇਂ ਨਹੀਂ, ਲੋਕਤੰਤਰ ਦੇ ਲਈ ਵੀ ਉਹ ਹਾਲਾਤ ਸੁਖਾਵੇਂ ਨਹੀਂ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।